ਜੇ ਭਿੱਜੂਗੀ ਫੇਰ 3 ਵਜੇ ਜਮੀ ਨਹੀਂ ਆਪਦਾ ਮਾੜਾ ਮੋਟਾ ਕਰ ਦੂੰ।
ਕਲੀਆਂ ਦੀ ਨੌਲੇਜ ਬਥੇਰੀ ਜੱਟ ਨੂੰ, ਹਲੇ ਲਿਖਿਆ ਨੀ ਗਾਣੇ ਮੈਂ ਕਿਤਾਬਾਂ ਪੜ੍ਹ ਕੇ।
ਚਾਹ ਨੂੰ ਕਿਹਾ ਤੀ।
ਕਿਉਂ ਚਾਚਾ, ਠੀਕ ਰਿਹਾ ਰਾਤ?
ਉਹ ਠੀਕ ਦੀ ਭਾਈ, ਕਿਹੜਾ ਠੀਕ ਦੀ ਗਾ ਯਾਰ।
ਵਧੀਆ ਨਹੀਂ ਤੀ?
ਕਿੱਥੇ ਵਧੀਆ ਸੀ, ਉਹਨਾਂ ਭੈਣ ਦੇ ਨੇ ਹੋਰ ਹੀ ਅੰਦਰੋਂ ਜੇ ਫੜ ਲਿਆ ਕੁਛ।
ਅੱਧੀ ਤਾਂ ਬੋਤਲ ਪੀ ਗਿਆ ਤੂੰ ਰਾਤ।
ਉਹ ਫਿਰ ਵਧੀਆ ਨਹੀਂ ਦੀ ਮਜ਼ਾ ਕਹਣਾ, ਜੇ ਕੋਈ ਹੋਰ ਹੋਵੇ ਗੋਲੀ ਗਪਟੇ ਤੋਂ ਰਹਿਤ ਹੋਵੇ ਚੀਜ਼। ਹਾਂ, ਵਧੀਆ ਹੋਵੇ ਅੰਗੂਰਾਂ ਅੰਗਾਰਾਂ ਦੀ ਕੱਢੀ ਹੋਈ, ਇਹਦਾ ਫੇਰ ਬੰਦਾ ਹੋ ਰਹਿੰਦਾ। ਇਹਨੂੰ ਨਾਲੇ ਛੱਡਿਆ ਯਾਰ ਕਤੀੜ ਨੂੰ, ਸਾਰੀ ਰਾਤ ਚੈਂ ਚੈਂ ਕਰੀ ਜਾਂਦਾ।
ਅੱਜ ਊਂ ਛੱਡਾ ਚਾਚੇ, 5000 ਰੁਪਇਆ ਲੈ ਗਿਆ।
ਕਿਹੜਾ 5000 ਦਾ?
ਗੱਦੀ ਆਏ ਨਸਲ ਗੱਦੀ, ਪਹਾੜੀ ਗੱਦੀ ਆ ਇਹ।
ਕਾਹਨੂੰ ਗੱਦਾ ਯਾਰ? ਉਹ ਕਾਹਨੂੰ ਆ ਗੱਦਾ ਦਾ, ਸਾਰੀ ਰਾਤ ਕਾਂ ਕਾਂ ਕਰੀ ਗਿਆ ਮੇਰੇ ਲਵੇ।
ਅੱਛਾ,
ਉਹੀ ਗੱਲਾਂ ਤੇਰੀਆਂ। ਨਾਲੇ ਤੂੰ ਕਿੱਧਰ ਜਾਂਦਾ? ਆਪਾਂ ਉੱਥੇ ਸੱਲਰੇ ਜੇ ਪੱਟ ਲੈਂਦੇ।
ਤੂੰ ਪੱਟ ਲਈ, ਮੈਂ ਕੰਮ ਜਾ ਕੇ ਆਉਣਾ ਅੱਜ।
ਉਹ ਯਾਰ ਕਰਾ ਦਿਆ ਕਰੋ ਮੇਰੇ ਨਾਲ ਯਾਰ, ਤੁਸੀਂ ਤਾਂ ਜਮੇ ਸਾਰੇ ਹੀ ਛੱਡ ਦਿੰਦੇ ਹੋ ਯਾਰ।
ਮੈਂ ਤੈਨੂੰ ਕਿਹਾ ਤੂੰ ਨਾ ਟੈਨਸ਼ਨ ਲਿਆ ਕਰ, ਜਿਵੇਂ ਤੈਨੂੰ ਸਹੀ ਲੱਗਦਾ ਤੂੰ ਉਵੇਂ ਕਰ ਲਿਆ ਕਰ।
ਉਹ ਮੇਰਾ ਤਾਂ ਇੱਥੋਂ ਇੱਥੋਂ ਪੱਕਿਆ ਪਿਆ ਸਾਰਾ, ਇੱਥੋਂ ਕੋਰ ਪੱਕੀ ਪਿਆ ਮੇਰਾ।
ਮੇਰੀ ਵੀ ਔਖੀ ਪੜ੍ਹਾਈ ਐ,
ਇੱਕ ਦਿਨ ਰਹਿ ਜਾ ਕਿਧਰੇ ਨਹੀਂ ਤੂੰ ਉਹ ਲੱਗਦਾ ਸਟਾਈਲ।
ਰਿਹਾ ਨਹੀਂ ਜਾਂਦਾ ਚਾਚੇ, ਬਹੁਤ ਦੂਰ ਵਗ ਜੂ ਕੰਮ ਜੇ ਰਹਿ ਗਿਆ ਮੈਂ।
ਤੂੰ ਆ ਕਾਏ ਵਜੇ ਮੁੜੇਗਾ ਫਿਰ?
ਮੇਰਾ ਕੋਈ ਪਤਾ ਨਹੀਂ ਕਦੋਂ ਮੁੜਾਂ ਮੈਂ।
ਤੂੰ ਐ ਕਰੀ ਵੀਰ ਬਣ ਕੇ 3 ਵਜੇ ਨੂੰ ਮੁੜਿਆ ਬਾ, ਰੂਟਾ ਵੀਟਰ ਮਾਰ ਕੇ ਭਰਾ ਉਹ ਕੱਖ ਜੇ ਕੱਢਦੀ ਉੱਥੋਂ।
3 ਵਜੇ ਤੋਂ ਨਹੀਂ ਮੁੜਦਾ, ਮੈਂ ਹੱਥ ਨੂੰ ਹੋਊਗਾ, ਪ੍ਰੈਕਟੀਕਲ ਦੇਣੀ ਆ ਮੈਂ ਤਾਂ ਅੱਜ।
ਦੇਖ ਲਾ ਭਾਈ, ਤੇਰੀ ਮਰਜ਼ੀ ਆ।
ਨਾ, ਮੈਂ ਨਹੀਂ ਮੁੜਦਾ ਹੈਗਾ। ਨਾ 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 ਨਾ, ਮੇਰਾ ਔਖੀਆਂ ਪੜ੍ਹਾਈਆਂ ਨੇ ਚਾਚੇ।
ਹੈ ਕੱਲ ਨੂੰ ਦੇ ਦੀ ਇਕੱਠੀ ਫੜਾਇਆਵਾਂਗੇ ਪ੍ਰੈਕਟਿਸ।
ਨਾ, ਪ੍ਰੈਕਟੀਕਲ ਸਾਡੀ ਇੱਕ ਵਾਰੀ ਹੁੰਦੀ ਹੁੰਦੀ ਐ, ਇਹ ਤੋਂ ਬਾਅਦ ਕਦੇ ਪ੍ਰੈਕਟੀਕਲ ਹੀ ਨਹੀਂ ਹੁੰਦੀ। ਸਾਲ ਦੇ ਵਿੱਚ ਇੱਕ ਵਾਰ ਬਸ। ਜਿਹੜੇ ਨੇ ਦੇਤੀ ਦੇਤੀ, ਜਿਹੜੇ ਨੇ ਨਹੀਂ ਦਿੱਤੀ ਉਹਦੀ ਕੰਪਾਰਟਮੈਂਟ।
ਮਾਂ ਭੈਣ ਮਰਾਵਾ ਨਿਖੜੂ ਯਾਰ ਤੁਹਾਡੇ ਨਾਲ, ਤੁਸੀਂ ਤਾਂ ਬਾਹਲਾ ਲਹੂ ਪੀ।
ਆਇਆ ਕਰੇਗਾ ਹੁਣ ਤੂੰ ਚਾਚੇ?
ਉਹ ਕੋ ਰਹੀ ਨੀ, ਉਹ ਗੱਲ ਨਹੀਂ ਰਹੀ, ਉਹ ਗੱਲ ਨਹੀਂ ਰਹੀ ਨਾ।
ਹੈ ਕਿਉਂ ਨਹੀਂ ਰਹੀ ਹੈਗੀ ਹੁਣ ਤੂੰ ਐ ਅੱਡ ਹੋਏਗਾ? ਮੈਂ ਮੇਰੀ ਗੱਲ ਸੁਣ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ, ਤੂੰ ਐ ਹੁਣ ਅੱਡ ਹੋਏਗਾ?
ਹਾਂ,
ਹੈ ਅੱਡ ਹੋਏਗਾ ਹੁਣ ਤੂੰ?
ਉਹ ਫਿਰ ਮਾੜਾ ਮੋਟਾ ਦਾ ਕਰਾ ਲਿਆ ਕਰੋ। ਤੇਰੀ ਮਾਂ ਆ ਭਾਈ, ਉਹਨੂੰ ਮੈਂ ਕਿਹਾ ਦੀ ਮਹਾ ਮੈਨੂੰ ਐ ਕਰਕੇ ਮਹਾ
ਮੈਂ ਫਿਰ ਤੈਨੂੰ ਕਿਹਾ ਤੂੰ ਨਾ ਟੈਨਸ਼ਨ ਲਿਆ ਕਰ, ਆਪੀ ਭੈਣ ਮਰਾਵੇ ਯਾਰ, ਖੇਤੀ ਹੁੰਦਾ ਹੋ ਜਾਊਗਾ, ਨਹੀਂ ਵੇਚ ਕੇ ਬਾਹਰ ਵਗ ਜੂ ਕੀਲਾ ਮੈਂ।
ਮਹਾ ਇੰਨੀ ਕੁ ਭੁੱਕੀ ਪਈ ਹੂ, ਮਹਾ ਉਹ ਦੇ ਦੇ, ਕਹਿੰਦੀ ਭੁੱਕੀ ਨੇ ਮਹਾ ਉਹਨੂੰ।
ਪਈ ਤਾਂ ਹੈਗੀ ਤੀ ਸੁੱਕੀ ਵਾਲੇ ਡੱਬੇ 'ਚ।
ਕਾਹਨੂੰ ਯਾਰ ਰਹਿ।
ਹੈ ਖਾ ਲਿਆ ਕਰ ਤੂੰ, ਕੋਈ ਚੱਕਰ ਨਹੀਂ। ਆ ਗੱਲ ਨਾ ਕਰੀ ਪਰ ਚਾਚੇ ਵੀ ਮੈਂ ਅੱਡ ਹੋਊਂਗਾ।
ਉਹ ਨਹੀਂ, ਇਹਦਾ ਮੈਂ ਉਹ ਕਰ ਦਿੰਦਾ।
ਕਹਿੰਦਾ ਤਾਂ ਨਹੀਂ, ਮੇਰੇ ਸਿਰ ਤੇ ਹੱਥ ਰੱਖ, ਦੋਏ ਰੱਖ।
ਨਹੀਂ ਕਹਿੰਦਾ। ਲਾ ਮੱਲਾ, ਦੋਏ ਰੱਖ ਦੇ ਮੱਲਾ।
ਹੁਣ ਕਹੇ ਛੱਡਦਾ ਤਾਂ ਨਹੀਂ?
ਨਹੀਂ ਛੱਡਦਾ ਨਹੀਂ ਹੈਗੀ ਨਾ।
ਹਾਂ ਠੀਕ ਹੈ, ਕੋਈ ਨਾ, ਤੈਨੂੰ ਲੈ ਚੱਲਦਾ ਸੁਨਾਮ, ਆ ਜਾ ਮਰਾ ਲੈਣਾ ਗੇੜਾ।
ਛੇ ਤੇ ਆ ਜੀ ਪਰ ਨਾ। ਓਏ ਆ ਲਵਾ ਲਈ ਓਏ, ਆ ਦਾਤ ਜੇ ਤੇ ਰੇਤ ਮਰਵਾ ਲਈ ਉੱਥੋਂ,
ਹੈ ਇਹਨੂੰ ਮੈਂ ਕੱਲ ਨੂੰ ਲੈ ਕੇ ਜਾਊਂਗਾ।
ਸਟੀਆਂ ਉਹ ਕਰਾਂਗੇ ਇਹਦੇ ਨਾਲ।
ਅੱਜ ਜਿਆਦੇ ਬਾਜ਼ਾਰ ਬੰਦ ਆ, ਅੱਜ ਦੁਕਾਨਾਂ ਖੁੱਲੀਆਂ ਨਹੀਂ ਹੈਗੀਆਂ।
ਨਾਲੇ ਮੂਹਰੀ ਮੈਂ ਜਾਣਾ ਦੀ ਤੇ ਨਾ ਮੂਹਰੀ ਲਿਆਉਣੀ ਤੀ।
ਤੜਕੇ ਲਾਉਣ ਚੱਲਾਂਗੇ ਆਪਾਂ ਪੂਰੀ।
ਹਾਂ ਹਾਂ,
ਚਾਚੇ ਤੇਰੇ ਨੀਗਾ ਚ ਕੋਈ ਪੈਂਟ ਨਹੀਂ ਹੈਗਾ?
ਹੈਗਾ ਰਫੀ ਸਾਡੇ ਵਾਲਾ ਰਫੀ।
ਹੈਗਾ। ਇੱਥੇ ਆਪਾਂ ਆਹ ਸਾਰਾ ਲਿਖਾ ਕੇ ਆ ਨੰਬਰ, ਇੱਥੇ 9 ਲਿਖਾਉਣਾ ਮੈਂ ਕੋਈ,
ਹਾਂ, ਇੱਕ ਮਰੀਕ ਹੋ ਰਹੇ ਨੇਗੇ, ਮਰੀਕ ਹੋ ਰਹੇ ਮੁੰਡੇ ਲੌਂਗੋਵਾਲ ਤੋਂ ਵੀ ਪੇਂਟਿੰਗ ਵਧੀਆ ਕਰ ਦੇਣਗੇ ਇੱਥੇ।
ਮੈਂ ਉਹਨੇ 9 ਲਿਖਾਉਂਗਾ ਕੋਈ।
ਇੱਥੇ ਤਾਂ ਪੰਜਾਬ ਦਾ ਨਕਸ਼ਾ ਜਾਂ ਦਿਲ, ਇੱਥੇ ਨਾਂ ਲਿਖਾਉਣਾ ਮੈਂ।
ਅੱਛਾ।
ਹਾਂ।
ਕਿੰਨਾ ਕਰੇਗਾ ਤੇਰਾ ਇਹ ਪੜ੍ਹਾਈ ਵਾਲਾ ਫਿਰ?
ਪੜ੍ਹਾਈ ਨਹੀਂ ਮੁੱਕਦੀ ਹੁੰਦੀ।
ਹੈਂ?
ਗਿਆਨ ਤੇ ਪੜ੍ਹਾਈ ਦਾ ਕਦੇ ਮੁੱਕਦੀ ਨਹੀਂ ਚਾਚੇ।
ਕਿਹੜਾ ਲੱਗੋਗੇ ਜੱਜ ਤੁਸੀਂ, ਮੇਰੇ ਸਾਲੇ ਊਂ ਤੁਰੇ ਫਿਰਦੇ ਰਹੇ।
ਲੈ ਕੇ ਆਉਣ ਨਹੀਂ ਲੱਗਾ ਤੈਨੂੰ ਜਿਹੜੀ ਮੈਂ ਪੜ੍ਹਾਈ ਕਰਦਾ ਆਪਣੇ ਸਾਰੇ ਪਿੰਡ ਚੋਂ ਨਹੀਂ ਕਰਦਾ ਚਾਚੇ ਕੋਈ।
ਜਾਣਦਾ ਮੈਂ, ਬਹਿ ਜਾ ਓਏ। ਓਏ ਇਹਨੂੰ ਪਾ ਦਿਆ ਕਰੋ ਭਾਈ ਲੱਸੀ ਪਾਣੀ।
ਲੰਘ ਨਾ ਜਾਵੇ ਯਾਰ, ਛੇਤੀ ਕਰ ਚਾਚੇ।
ਹਾਂ।
ਮੈਂ ਕਹਿੰਦਾ ਸੀਗਾ।
ਹਾਂ।
ਓਹੋ, ਤੂੰ 12 ਕੁ ਵਜੇ ਵਗ ਜਾਏਗਾ ਖੇਤ ਚਾਚੇ?
ਹਾਂ।
ਹਾਂ, ਕਢਾ ਦੇ।
ਡਾਇਆ ਕਿਉਂ ਇਹ ਆਏ?
ਪਤਾ ਨਹੀਂ।
ਮੂਹਰਲਾ ਟਾਇਰ ਕੱਢ ਪਹਿਲਾਂ।
ਕੱਢ, ਨਿਕਲ ਗਿਆ ਤਾਂ।
ਲੈ ਇਧਰੋਂ ਮਾੜਾ ਜਿਹਾ ਲਾ ਜ਼ੋਰ। ਉਧਰ ਨੂੰ ਸਿੱਧਾ ਕਰ। ਭੈਣ ਨੂੰ। ਲੈ।
ਨਿਕਲ ਗਿਆ।
ਲੈ। ਹੁਣ ਨਾ ਪਛਾਲੀ।
ਹਾਏ ਹਾਏ, ਖੜ ਜਾ।
ਬੱਸ ਬੁੱਸ ਤੇ ਵਗ ਜਾ ਕਰ ਤੂੰ।
ਨਾ ਚਾਚੇ, ਬੱਸ ਤਾਂ ਬੜਾ ਜ਼ਿਆਦਾ ਲੱਗ ਜਾਂਦਾ ਹੈ। ਇਹ ਠੀਕ ਆ ਆਪਣਾ ਸਿਸਟਮ। ਇਹਨੂੰ ਪਰਾਂ ਕਰ ਲਿਆ ਕਰੋ ਯਾਰ।
ਭੰਨ ਦੇ ਭਾਈ ਇਹਨੂੰ।
ਵਿਚਾਲੇ ਖੜਾ ਦਿੰਦਾ ਯਾਰ, ਮੈਂ ਲੇਟ ਹੋ ਰਿਹਾ।
ਛੇਤੀ ਆ ਜੀਂ ਮਾੜਾ ਜਿਹਾ। ਚੰਗਾ।
ਵਿਆਹ ਤੋਂ ਬਾਅਦ ਨੀ ਪਾਉਂਦੀ ਜੀਨਾਂ, ਜਦੋਂ ਲਿਖਾਉਣਾ ਮੰਗਣੇ ਤੇ, ਤੇਰੀ ਪਿਸਟਲ ਨਾਲੋਂ ਮਹਿੰਗਾ ਲਹਿੰਗਾ ਪਾਉਣਾ ਮੰਗਣੇ। ਇਹ ਰੜ ਗਿਆ। ਓਹੋ।
ਨਾ ਤੈਨੂੰ ਸ਼ਰਮ ਨਹੀਂ ਆਉਂਦੀ? 3 ਦਿਨ ਹੋ ਗਏ ਮੈਨੂੰ ਦੇਖਦੀ ਨੂੰ, ਮਗਰ ਮਗਰ ਗੇੜੇ ਲਾਈ ਜਾਨਾ। ਤੂੰ ਹਟਣਾ ਜਾਂ ਹਟਾਵਾਂ ਤੈਨੂੰ ਮੈਂ?
ਉਹ ਮੈਂ ਕਿਹਾ ਜੀ, ਕਈ ਵਾਰ ਤੁਹਾਨੂੰ ਲੋੜ ਹੁੰਦੀ ਹੈ, ਗਰਮੀ ਬਹੁਤ ਹੈ, ਗੂੰਦ ਕਤੀਰਾ ਪਿਆ ਲਿਆਉਣੇ ਜੀ। ਸਤਿ ਸ਼੍ਰੀ ਅਕਾਲ ਜੀ।
ਤੈਨੂੰ ਸੁਣਦਾ ਨਹੀਂ ਪਿਆ ਮੈਂ ਕੀ ਕਹਿੰਦੀ ਪਈ ਆਂ? ਜੇ ਅੱਜ ਤੋਂ ਬਾਅਦ ਤੂੰ ਮੇਰੇ ਮਗਰ ਆਇਆ ਨਾ, ਮੈਂ ਥਾਣੇ ਰਿਪੋਰਟ ਦੇ ਦੇਣੀ ਆ ਤੇਰੀ। ਪਾਗਲ ਜਿਹਾ, ਪਤਾ ਨਹੀਂ ਕਿੱਥੋਂ ਕਿੱਥੋਂ ਆ ਜਾਂਦਾ।
ਐ ਕਾਹਤੋਂ ਕਰਦੇ ਜੀ? ਪਿਆਰ ਮੁਹੱਬਤ ਦੀ ਵੀ ਤਾਂ ਕੋਈ ਸ਼ੈ ਹੁੰਦੀ ਹੈ ਜੀ।
ਮੇਰੇ ਸਾਲੇ ਜਮੀ ਮੂਤ ਪਿਆ ਦਿੰਦੇ ਨੇ, ਕਿਹੜੀਆਂ ਦਿੰਦੇ ਨੇ ਚਾਹਾਂ? ਸਫੈਦਾ ਬੜਾ ਡਬਲ ਆ ਬਾਈ, ਪੂਰੇ ਦੋ ਨਿਕਲਣਗੇ ਇਹਨਾਂ ਦੇ।
ਆ ਗਿਆ ਓਏ?
ਆ ਗਿਆ।
ਕੈ ਪੜਿਆ ਪ੍ਰੇਮੇ?
ਹੋਇਆ ਨਹੀਂ ਪ੍ਰੈਕਟੀਕਲ ਅੱਜ ਸਾਡਾ।
ਹੈਂ?
ਹੋਇਆ ਨਹੀਂ ਪ੍ਰੈਕਟੀਕਲ।
ਚੱਲ ਫੇਰ ਹੋ ਜੂ ਕਿਸੇ ਦਿਨ।
ਹੁਣ ਨਹੀਂ ਹੁੰਦਾ, ਹੁਣ ਨੰਨਾ ਦਾ ਮਾਰ ਦਿੰਦੇ ਹੋ ਜਦੋਂ ਬੰਦਾ ਕੋਈ ਜਾਂਦਾ ਹੈਗਾ ਭੈਣ ਦੀ ਕੰਮ।
ਕਿਹਨੇ ਕਹਤਾ ਗੁੱਸਾ?
ਤੂੰ ਮੂਰੀ ਆ ਜੂਗੀ, ਮੂਰੀ ਮੂਰੀ ਲਿਆ ਦੀ ਨਾਲੇ ਹੋਰ ਆ। ਦੱਸ ਹੁਣ ਕੀ ਕੰਮ ਆ ਹੋਏ, ਚੱਲ ਕਰਾਵਾਂ।
ਮੈਂ ਤੈਨੂੰ ਕੀ ਕਹਤਾ, ਤੂੰ ਤਾਂ ਉਹੀ ਤਪੀ ਜਾਣਾ। ਮੈਂ ਤਾਂ ਤੈਨੂੰ ਉਹ ਕਿਹਾ ਸੀਗਾ ਵੀ ਸੰਦੇਹਾ ਜੀ।
ਫਿਰ ਆ ਜੂਗਾ ਯਾਰ, ਹੁਣ ਤੈਨੂੰ ਕੀ ਆ ਸਦੇਹਾ ਨਾਲੇ ਹੋਰ ਆ।
ਤੂੰ ਐ ਜੇ ਕਦੋਂ ਹੋ ਰਿਹਾ, ਊਂ ਤਾਂ ਨਹੀਂ ਲੜ ਲੁੜ ਕੇ ਗਿਆ ਕਿਸੇ ਨਾਲ?
ਉਹ ਫਿਰ ਡਰਾਬੇ ਦੇਣ ਲੱਗ ਜੂ, ਮੈਂ ਹਟੂੰਗਾ। ਤੂੰ ਬਾਪੇ ਵਰਗਾ ਸਮਝਦਾ ਮੈਂ ਨਾਲੇ ਆਪਦੇ ਵਰਗਾ। ਤੂੰ ਹਟ ਤੇ ਲੱਤਾਂ ਤੋੜੂੰਗਾ ਮੈਂ ਓਏ।
ਕੀ ਹੋ ਗਿਆ ਤੈਨੂੰ ਪੁੱਤਾ?
ਮੈਂ ਨੀ, ਹੱਥ ਪੈ ਗਿਆ ਮੇਰਾ।
ਕੋਈ ਊਂ ਤਾਂ ਨਹੀਂ ਰੋਗ ਰੂਗ ਲਾਈ ਬੈਠਿਆ? ਕੋਈ ਬਿਮਾਰੀ ਠਮਾਰੀ ਤਾਂ ਨਹੀਂ?
ਮੈਨੂੰ ਰੱਬ ਲਾਇਆ ਤੂੰ।
ਗੱਲ ਵੀ ਦੱਸ ਦੇ ਸ਼ਰਾਫੀ, ਦੱਸ ਓਏ, ਸਿਆਣਾ ਬਣੀਦਾ ਹੁੰਦਾ। ਕੀ ਹੋ ਗਿਆ?
ਜਵਾਬ ਦੇ ਮੈਨੂੰ।
ਹੈਂ?
ਜਵਾਬ ਦੇ।
ਕੌਣ ਆ? ਲੈ ਲੈਣਗੇ ਪ੍ਰੈਕਟੀਕਲ ਤੇਰਾ, ਕੋਈ ਨਾ, ਮੈਂ ਕਹਾਂਗਾ।
ਕੁੜੀ ਨਹੀਂ।
ਮੇਰਾ ਕਹਿੰਦਾ ਹੋਰ ਹੀ ਰੋਗ ਲਾਈ ਫਿਰਦਾ ਹੈ। ਉਹ ਫੇਰ ਕੀ ਹੋ ਗਿਆ ਜੇ ਦੇਗੀ ਜਵਾਬ? ਹੋਰ ਬਥੇਰੀਆਂ ਕੋਈ ਆਜੂ ਪੈਰ ਥੱਲੇ ਬਟੇਰਾ, ਵਿਆਹ ਕਰ ਦਾਂਗੇ ਤੇਰਾ।
ਤੂੰ ਨਾਲ ਹੀ ਕਰਾਉਣਾ ਵਿਆਹ ਤਾਂ ਮੈਂ ਪਸੰਦ ਕਰਦਾ ਮੈਂ ਤੇ ਸਪਰੇਅ ਪੀਊ ਮੈਂ।
ਮੇਰਾ ਸਾਲਾ ਨਿੰਬੂ ਪਾਣੀ ਨਹੀਂ ਹੈਗਾ ਜਿਹੜਾ ਸਪਰੇਅ ਪੀਵੇਂਗਾ।
ਮੈਨੂੰ ਦੱਸ ਤੂੰ ਖੇਤ ਕਿੱਥੇ ਪਈ ਆ, ਸਪਰੇਅ ਪੀਊ ਮੈਂ ਯਾਰ।
ਕੰਨ ਤੇ ਮਰੂ ਸੌਰੀ ਦਾ, ਤੂੰ ਮਰੂ ਥਾਪੜੇ ਮੈਂ। ਪੀਊਗਾ ਸਪਰੇਅ, ਫੇਰ ਕੀ ਹੋ ਗਿਆ ਇਹ ਜਵਾਬ ਦੇਗੀ? ਕਿਧਰੇ ਨਹੀਂ ਕੁਛ ਹੁੰਦਾ।
ਮੈਂ ਨਾੜ ਵੱਢੂਗਾ।
ਹਾਂ ਤੇਰੀ ਬੌਲੇ ਦੀ, ਦੋ ਮਰੂ ਬੂਥੜ ਤੇ ਮੈਂ।
ਮੈਂ ਨਹੀਂ ਹੋਰ, ਮੈਂ ਹੋਰ ਨਾਲ ਵਿਆਹ ਨਹੀਂ ਕਰਾਉਣਾ।
ਨਹੀਂ ਕਰਦੇ ਤੇਰਾ।
ਮੈਂ ਮਰ ਜੂਗਾ ਨਹੀਂ ਚਾਚਾ, ਮੈਂ ਨਹੀਂ ਆਇਆ।
ਤੂੰ ਮੈਨੂੰ ਦੱਸ ਕਿੱਥੋਂ ਦੀ ਆ ਉਹ?
ਸੁਨਾਮ ਪੜ੍ਹਦੀ ਆ ਕਾਲਜ ਚ।
ਮੈਨੂੰ ਦਿਖਾ ਕੇ ਲਿਆ।
ਹੈਂ?
ਮੈਨੂੰ ਦਿਖਾ ਕੇ ਲਿਆ।
ਤੂੰ ਕੀ ਕਰੇਗਾ?
ਊਈਂ ਜਾਣਦਾ ਤੂੰ ਵਿਕਰ ਨੂੰ।